ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਇੱਕ ਵਾਰ ਫਿਰ ਸਾਂਝ ਪਾਉਣ ਲੱਗਿਆ ਗੁਰਪ੍ਰੀਤ ਸਿੰਘ ਚਹਿਲ ਜੀ ਨਾਲ। ਚਹਿਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਰਾਓ ਸਾਹਿਬ ਧੰਨਵਾਦ। ਮੇਰੇ ਵੱਲੋਂ ਤੁਹਾਨੂੰ ਤੇ ਦੁਨੀਆ ਭਰ ਵਿੱਚ ਇਸ ਪ੍ਰੋਗਰਾਮ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸ਼ੇਖ ਸਾਦੀ ਜੀ ਕਹਿੰਦੇ ਨੇ, ਤਿਹਾਇਆਂ ਨੂੰ ਸੁਪਨੇ ਵਿੱਚ ਸਾਰਾ ਸੰਸਾਰ ਪਾਣੀ ਦਾ ਸੋਮਾ ਪ੍ਰਤੀਤ ਹੁੰਦਾ ਹੈ। ਚਹਿਲ ਸਾਹਿਬ, ਪਾਣੀ ਦੇ ਜਿਹੜੇ ਸੋਮੇ ਨੇ, ਪਾਣੀ ਦੀਆਂ ਲੜਾਈਆਂ ਨੇ, ਇਹ ਅੱਜ ਕੱਲ੍ਹ ਸਰਗਰਮ ਨੇ। ਇਲੈਕਸ਼ਨਾਂ ਚਲੋ ਅਜੇ ਸਾਲ ਡੇਢ ਸਾਲ ਵਾਂਗੂ 1.75 ਸਾਲ ਪਏ ਨੇ, ਤੇ ਇਹ ਪਾਣੀ ਦੇ ਸੋਮਿਆਂ ਦੀ ਪਹਿਲਾਂ ਹੀ ਚਰਚਾ ਹੋਣ ਲੱਗੀ। ਕੱਲ੍ਹ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਸੀ ਉਹ ਸੱਦਿਆ ਗਿਆ, ਉਹਦੇ 'ਚ ਕੁਝ ਨਿਕਲਿਆ ਜਾਂ ਇਕੱਲਾ ਮਿਹਣੋ ਮਿਹਣੀ ਹੋਏ ਨੇ? ਜਿਵੇਂ ਇੱਕ ਮੈਂ ਅੱਗੇ ਜਾ ਕੇ ਜ਼ਿਕਰ ਕਰੂੰਗਾ, ਜਿਹੜੀ ਚਹਿਲ ਸਾਹਿਬ ਆਪਣੇ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਉਦਾਹਰਨ ਦਿੱਤੀ ਸੀ, ਕਹਾਵਤ ਸੁਣਾਈ ਸੀ, ਉਹ ਵੀ ਕਾਫੀ ਬਾਜਵਾ ਸਾਹਿਬ ਉਹਦਾ ਗੁੱਸਾ ਕਰ ਗਏ ਸੀ। ਮੈਨੂੰ ਲੱਗਦਾ ਤਲਖੀ ਭਰਿਆ ਮਾਹੌਲ ਬਣਦਾ ਬਣਦਾ ਰਹਿ ਗਿਆ ਜੀ।
ਰਾਓ ਸਾਹਿਬ, ਕੱਲ੍ਹ ਦਾ ਜਿਹੜਾ ਸੈਸ਼ਨ ਸੀ ਨਾ, ਉਹ ਬੜਾ ਅਹਿਮ ਸੀ, ਕਿਉਂਕਿ ਦੇਖੋ ਇਸ ਮਾਮਲੇ ਦੇ ਉੱਤੇ ਸਿਆਸਤ ਹੁਣ ਤੱਕ ਹੁੰਦੀ ਹੋ ਆਈ ਹੈ ਤੇ ਆਪਾਂ ਇਹ ਨਹੀਂ ਕਹਿ ਸਕਦੇ ਹੁਣ ਹੋਣੀ ਨਹੀਂ ਹੈਗੀ। ਸਿਆਸਤ ਹੋਵੇ ਪਰ ਸਾਰੂ ਤਰੀਕੇ ਦੇ ਨਾਲ ਹੋਵੇ। ਕੱਲ੍ਹ ਕੁੱਲ ਮਿਲਾ ਕੇ ਜਿਸ ਮਕਸਦ ਦੇ ਲਈ ਪੰਜਾਬ ਸਰਕਾਰ ਨੇ ਅਜਲਾਸ ਬੁਲਾਇਆ ਸੀ, ਸੋ ਉਹ ਮਕਸਦ ਦੀ ਪੂਰਤੀ ਹੋ ਗਈ ਹੈ। ਤੇ ਪਰ ਹੁਣ ਇਹ ਹੈ ਵੀ ਇਸ ਮਾਮਲੇ ਦੇ ਵਿੱਚ ਜਿਹੜੀ ਇਹ ਪਹਿਲ ਕਦਮੀ ਪੰਜਾਬ ਸਰਕਾਰ ਨੇ ਕੀਤੀ ਹੈ, ਜਿਹਦੀ ਚੁਫੇਰਿਓਂ ਸ਼ਲਾਘਾ ਹੋ ਰਹੀ ਹੈ, ਇਹਦੇ ਉੱਪਰ ਸਿਆਸਤ ਨਾ ਹੋਵੇ, ਇਹ ਇੱਕ ਵੱਡੀ ਗੱਲ ਹੈ। ਸੋ ਮੈਂ ਕੱਲ੍ਹ ਦੇਖ ਰਿਹਾ ਸੀ ਵੀ ਕੁਝ ਜਿਹੜੇ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ, ਉਹ ਇਸ ਪਾਸੇ ਨੂੰ ਸਿਆਸਤ ਵਾਲੇ ਰੁੱਖ ਇਹਨੂੰ ਰੁੱਖ ਕਰ ਰਹੇ ਸੀ, ਪਰ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਰਕਾਰਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਆਮ ਰਾਏ ਬਣਾ ਕੇ ਕਿਸ ਤਰ੍ਹਾਂ ਲੈ ਕੇ ਆਉਣਾ ਅੱਗੇ, ਇਹ ਇੱਕ ਬਹੁਤ ਵੱਡੀ ਉਦਾਹਰਨ ਕੱਲ੍ਹ ਸਾਨੂੰ ਦੇਖਣ ਨੂੰ ਮਿਲੀ ਹੈ। ਹਾਂ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਤਲਖੀ ਵੀ ਹੋਈ ਹੈ ਕੁਝ ਉੱਥੇ ਸੁਖਪਾਲ ਸਿੰਘ ਖਹਿਰਾ ਦੇ ਬੋਲਣ ਨੂੰ ਲੈ ਕੇ ਵੀ ਮਾਮਲਾ ਕਾਫੀ ਗਰਮਾਇਆ, ਪਰ ਖੈਰ ਕੁੱਲ ਮਿਲਾ ਕੇ ਜਦੋਂ ਇਹ ਪੁੱਛਿਆ ਗਿਆ, ਜਦੋਂ ਇਸ ਇੱਕ ਮਤਾ ਲਿਆਂਦਾ ਗਿਆ ਪਾਣੀਆਂ ਦੇ ਸਾਰੇ ਸਿਸਟਮ ਦੇ ਖਿਲਾਫ, ਉੱਥੇ ਹਾਂ ਵਾਲਿਆਂ ਦੀ ਆਵਾਜ਼ ਜਿਹੜੀ ਹੈ ਸਭ ਤੋਂ ਉੱਚੀ ਸੀਗੀ। ਔਰ ਜਦੋਂ ਸਪੀਕਰ ਸਾਹਿਬ ਨੇ ਦੁਬਾਰਾ ਵੀ ਪੁੱਛ ਲਿਆ ਤੇ ਉਹ ਪੂਰੇ ਜ਼ੋਰ ਨਾਲ ਸਾਰਿਆਂ ਨੇ ਹਾਂ ਦੇ ਵਿੱਚ ਹਾਂ ਦਾ ਜਵਾਬ ਦਿੱਤਾ। ਤੇ ਹੋ ਸਕਦਾ ਵਿੱਚੋਂ ਇੱਕ ਦੋ ਚੁੱਪ ਕਰ ਗਏ ਹੋਣ, ਪਰ ਦੂਜੇ ਪਾਸੇ ਜਦੋਂ ਉਹਨਾਂ ਨੇ ਕਿਹਾ ਭਾਈ ਜੇ ਕੋਈ ਸਹਿਮਤ ਨਹੀਂ ਹੈਗਾ, ਹੁਣ ਨਾ ਦੇ ਵਿੱਚ ਇਹਦੇ ਵਿੱਚ ਤੁਸੀਂ ਆਪਣਾ ਸਿਰ ਵੀ ਹਿਲਾ ਸਕਦੇ ਹੋ, ਆਵਾਜ਼ ਵੀ ਦੇ ਸਕਦੇ ਹੋ, ਸਨਾਟਾ ਛਾ ਗਿਆ ਸੀਗਾ ਪੰਜਾਬ ਵਿਧਾਨ ਸਭਾ 'ਚ। ਸੋ ਚੰਗੀ ਗੱਲ ਹੈ, ਸਾਰੀਆਂ ਸਿਆਸੀ ਪਾਰਟੀਆਂ ਰਾਓ ਸਾਹਿਬ ਕੱਲ੍ਹ ਇਕਜੁੱਟ ਇੱਕ ਮੰਚ ਤੇ ਨਜ਼ਰ ਆਈਆਂ। ਸੋ ਹੋਣਾ ਵੀ ਇਸੇ ਤਰ੍ਹਾਂ ਚਾਹੀਦਾ। ਪਾਣੀ ਦਾ ਇਹ ਗੰਭੀਰ ਮੁੱਦਾ ਪੰਜਾਬ ਦੇ ਲਈ ਤੇ ਇਹ ਹਰਿਆਣਾ ਦੇ ਲਈ ਵੀ। ਸੋ ਇਸ ਮਾਮਲੇ ਦੇ ਵਿੱਚ ਹੁਣ ਤੱਕ ਸਿਰੇ ਤੱਕ ਸਿਆਸਤ ਹੁੰਦੀ ਆਈ ਹੈ। ਜਿੱਦਾਂ ਕੱਲ੍ਹ ਵੀ ਆਪਾਂ ਨੇ ਜ਼ਿਕਰ ਕੀਤਾ ਸੀ, 80 ਦੇ ਦਹਾਕੇ ਦੇ ਵਿੱਚ ਜਿਹੜਾ ਕੁਛ ਇੱਥੇ ਇਸ ਪਾਣੀਆਂ ਦੇ ਮਾਮਲੇ ਦੇ ਵਿੱਚ ਹੋਇਆ, ਉਹ ਕਾਫੀ ਨਿੰਦਣਯੋਗ ਹੈ ਪੰਜਾਬ ਦੇ ਲਈ। ਧੱਕੇ ਦੀ ਸ਼ੁਰੂਆਤ ਜੇਕਰ ਮੈਂ ਕਹਾਂ ਤਾਂ ਵੈਸੇ ਤਾਂ ਉਸੇ ਦਿਨ ਤੋਂ ਹੋ ਗਈ ਸੀ ਜਿੱਦਾਂ ਆਪਾਂ ਕੱਲ੍ਹ ਜ਼ਿਕਰ ਕੀਤਾ ਸੀ, ਰਾਜਸਥਾਨ ਨੂੰ ਪਾਣੀ ਦਿੱਤਾ ਗਿਆ ਸੀ ਜਿਹਦੀ ਅੱਜ ਤੱਕ ਕੀਮਤ ਨਹੀਂ ਤੈਅ ਕੀਤੀ ਗਈ। ਪਰ ਇਸ ਸਤਲੁਜ ਜਮਨਾ ਲਿੰਕ ਨਹਿਰ ਦੀ ਅਗਰ ਗੱਲ ਕਰ ਲਈਏ ਤਾਂ ਜਿਹੜਾ ਦਰਬਾਰਾ ਸਿੰਘ ਦੇ ਕੋਲੋਂ ਕੇਸ ਇੰਦਰਾ ਗਾਂਧੀ ਨੇ ਵਾਪਸ ਕਰਵਾਇਆ ਸੀ, ਉਹ ਜਿਹੜਾ ਇਸ ਦੀ ਪੁਆੜੇ ਦੀ ਜੜ ਹੁਣ ਤੱਕ ਬਣਦਾ ਆਇਆ। ਸੋ ਕੁੱਲ ਮਿਲਾ ਕੇ ਕੱਲ੍ਹ ਜਿੱਥੇ ਪਿਛਲੀਆਂ ਸਰਕਾਰਾਂ ਨੂੰ ਦੋਸ਼ ਦਿੰਦੇ ਮੁੱਖ ਮੰਤਰੀ ਨਜ਼ਰ ਆਏ, ਠੀਕ ਆ, ਉਹਨਾਂ ਦੀਆਂ ਜ਼ਿੰਮੇਵਾਰੀਆਂ ਹੈ ਨੇ, ਉਹਨਾਂ ਨੇ ਨਲਾਇਕੀਆਂ ਕੀਤੀਆਂ ਤੇ ਤਾਂ ਇਹ ਸਾਰਾ ਕੁਝ ਹੋਇਆ। ਸੋ ਕੁੱਲ ਮਿਲਾ ਕੇ ਕੱਲ੍ਹ ਦੇ ਵਿਧਾਨ ਸਭਾ ਇਜਲਾਸ ਦੇ ਵਿੱਚ ਇੱਕ ਸਖਤ ਸੰਦੇਸ਼ ਜਿਹੜਾ ਉਹ ਪੰਜਾਬ ਨੇ ਜਿਹੜਾ ਦੇ ਦਿੱਤਾ। ਤੇ ਦੂਜੇ ਪਾਸੇ BBMB ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹ ਕੱਲ੍ਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਗਿਆ ਸੀ। ਕਹਿੰਦੇ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਡੈਮਾਂ ਦੇ ਉੱਤੇ ਕਬਜ਼ਾ ਕਰ ਲਿਆ। ਸੋ ਇਹ ਜਿਹੜੀ ਪਾਣੀਆਂ ਦੀ, ਠੰਡੇ ਪਾਣੀਆਂ ਦੀ ਗਰਮ ਸਿਆਸਤ ਚੱਲ ਰਹੀ ਹੈ, ਇਹਦੇ ਵਿੱਚ ਹੁਣ ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਓ ਸਾਹਿਬ ਹੋਰ ਨਿਕਲ ਕੇ ਕੀ ਕੁਛ ਆਉਂਦਾ। ਪਰ ਕੁੱਲ ਮਿਲਾ ਕੇ ਵਿਧਾਨ ਸਭਾ ਦੇ ਵਿੱਚ ਕੱਲ੍ਹ ਪੰਜਾਬ ਸਰਕਾਰ ਦਾ ਰੁਖ ਤੇ ਵਿਰੋਧੀ ਧਿਰ ਜਿਹੜੀ ਹੈ ਜਿਸ ਤਰ੍ਹਾਂ ਇਕਜੁੱਟ ਨਜ਼ਰ ਆਈ ਪੰਜਾਬ ਦੇ ਮੁੱਦਿਆਂ ਦੇ ਉੱਤੇ, ਚੰਗਾ ਤੇ ਸ਼ੁਭ ਸੰਕੇਤ ਹੈ ਪੰਜਾਬ ਦੇ।
ਚਹਿਲ ਸਾਹਿਬ, ਜਦੋਂ ਬਾਜਵਾ ਸਾਹਿਬ ਨੇ ਕੋਈ ਗੱਲ ਛੇੜਨ ਲੱਗੇ, ਪਿਛਲੀ ਗੱਲ ਕਰਨ ਲੱਗੇ, ਤਾਂ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਪਿਛਲੀਆਂ ਗੱਲਾਂ ਜਿਹੜਾ ਇਤਿਹਾਸ ਹੈ ਤੁਸੀਂ ਉਹਨੂੰ ਨਾ ਫਰੋਲੋ, ਇਹ pakistan ਤੱਕ ਚਲਿਆ ਜਾਊਗਾ। ਫਿਰ ਉਹਨਾਂ ਨੇ ਇੱਕ ਕਹਾਵਤ ਸੁਣਾਈ, ਜਾਣੀ ਮਿਹਣਾ ਜਿਹਾ ਮਾਰਿਆ, ਕਹਿੰਦੇ ਐਵੇਂ ਡੂਮਣੇ ਹੇਠਾਂ ਬਹਿ ਕੇ ਬੀੜੀ ਪੀ ਜਾਂਦੇ ਨੇ, ਜਾਂ ਤਾਂ ਉਹ ਕਹਿੰਦੇ ਵੀ ਬੀੜੀ ਨਹੀਂ ਪੀਈਦੀ ਹੁੰਦੀ, ਉਹਨਾਂ ਨੇ ਕਹਿੰਦਾ ਪੀ ਜਾਂਦੇ ਨੇ, ਇਹਦਾ ਮਤਲਬ ਸਿੱਧਾ ਇਹ ਹੋ ਗਿਆ ਵੀ ਉਹ ਕਾਂਗਰਸੀਆਂ ਨੂੰ ਕਹਿ ਰਹੇ ਨੇ ਵੀ ਤੁਸੀਂ ਡੂਮਣੇ ਦੇ ਹੇਠ ਬਹਿ ਕੇ ਬੀੜੀ ਪੀ ਰਹੇ ਹੋ। ਪਰ ਇਹੀ ਕਹਾਵਤ ਮੈਨੂੰ ਲੱਗਦਾ ਕੁਝ ਉਦੋਂ ਸੈਸ਼ਨ ਤੋਂ 2-4 ਘੰਟੇ ਪਹਿਲਾਂ ਉਹਨਾਂ ਦੇ ਆਪਣੇ ਯਾਦ ਨਹੀਂ ਹੋਣੀ, ਉਹਨਾਂ ਨੇ ਵੀ ਇਸ ਤਰ੍ਹਾਂ ਦਾ ਇੱਕ ਕੰਮ ਕੀਤਾ ਜਿਹੜਾ ਧਰਨੇ ਤੇ ਮੁਜ਼ਾਹਰੇ ਕਰਨ ਤੇ ਉਹ ਕਹਿੰਦੇ ਵੀ ਅਸੀਂ ਰੋਕ ਲਾਵਾਂਗੇ, ਕਰਨ ਨਹੀਂ ਦੇਵਾਂਗੇ ਜਿਹੜੇ ਲੋਕ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਲੋਕ ਧਰਨੇ ਲਾਉਣ ਵਾਲੇ ਜਾਂ ਆਪਣਾ ਵਿਰੋਧ ਜਤਾਉਣ ਵਾਲੇ। ਮੈਨੂੰ ਲੱਗਦਾ ਇਸੇ ਤਰ੍ਹਾਂ ਦਾ ਵਰਤਾਰਾ ਇਹ ਵੀ ਹੈ, ਉੱਥੇ ਵੀ ਉਹਨਾਂ ਨੂੰ ਡੂਮਣੇ ਬਾਰੇ ਮਾੜਾ ਮੋਟਾ ਸੋਚਣਾ ਚਾਹੀਦਾ ਸੀ। ਡੂਮਣਾ ਕਈ ਵਾਰ ਇਸ ਤਰ੍ਹਾਂ ਵੀ ਉੱਠ ਖੜਦਾ ਤੇ ਇਹ ਚਰਚਾ ਦਾ ਵਿਸ਼ਾ ਥੋੜ੍ਹਾ ਮੈਨੂੰ ਲੱਗਦਾ ਘੱਟ ਤਾਂ ਬਣਿਆ ਕਿਉਂਕਿ ਉਹ ਤੋਂ ਬਾਅਦ ਜੇ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਸੀ ਉਹ ਸ਼ੁਰੂ ਹੋਣਾ ਸੀ। ਹੁਣ ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਵੀ ਇਹ ਮੁੱਦਾ ਗਰਮਾ ਸਕਦਾ ਕਿ ਜੇ ਲੋਕ ਆਪਣੀਆਂ ਮੰਗਾਂ ਮਨਾਉਣ ਵਾਸਤੇ ਧਰਨੇ ਲਾਉਂਦੇ ਨੇ ਜਾਂ ਕਿਸੇ ਤਰ੍ਹਾਂ ਦਾ ਪ੍ਰਦਰਸ਼ਨ ਕਰਦੇ ਨੇ, ਉਹਨਾਂ ਨੂੰ ਰੋਕਿਆ ਜਾਊਗਾ ਜਾਂ ਜਿਹੜੇ ਇਕੱਲੇ ਰਸਤੇ ਰੋਕਦੇ ਨੇ ਉਹਨਾਂ ਤੇ ਕਾਰਵਾਈ ਹੋਊਗੀ ਜੀ।
ਰਾਓ ਸਾਹਿਬ, ਖਾਸ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਕੋਲ ਇਸ ਤਰ੍ਹਾਂ ਦੀ ਉਮੀਦ ਨਹੀਂ ਸੀ ਕੀਤੀ ਜਾ ਸਕਦੀ। ਠੀਕ ਹੈ, ਰਸਤੇ ਰੋਕਣ ਵਾਲਿਆਂ ਨੂੰ ਅਸੀਂ ਵੀ ਮਾੜਾ ਕਹਿੰਦੇ ਹਾਂ, ਰੇਲਾਂ ਰੋਕਣ ਵਾਲਿਆਂ ਨੂੰ ਅਸੀਂ ਵੀ ਗਲਤ ਕਹਿੰਦੇ ਹਾਂ, ਕਿਸੇ ਦੇ ਰਾਹ ਦੇ ਵਿੱਚ ਵਿਘਨ ਪਾਉਣ ਵਾਲਿਆਂ ਨੂੰ ਆਪਾਂ ਵੀ ਗਲਤ ਕਹਿੰਦੇ ਹਾਂ, ਇਸ ਮੰਚ ਤੋਂ ਕਈ ਵਾਰ ਕਹਿੰਦੇ ਹਾਂ, ਇਹ ਨਹੀਂ ਹੋਣਾ ਚਾਹੀਦਾ। ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਕਾਰਵਾਈ ਹੋਊਗੀ, ਮੈਂ ਕਹਿੰਦਾ ਕਰੋ ਜੀ, ਤੁਹਾਡਾ ਹੱਕ ਹੈ, ਕਰਨੀ ਚਾਹੀਦੀ ਹੈ। ਤੁਸੀਂ ਕਿਹਾ ਵੀ ਵਿਰੋਧ ਪ੍ਰਦਰਸ਼ਨ ਕਰਨ ਵਾਲਿਆਂ ਤੇ, ਫਿਰ ਵਿਰੋਧ ਪ੍ਰਦਰਸ਼ਨ ਦਾ ਤਰੀਕਾ ਸਰਕਾਰ ਤੈਅ ਕਰ ਦੇਵੇ, ਤੇ ਜਾਂ ਤਾਂ ਸਰਕਾਰ ਇਹ ਕਹਿ ਦੇਵੇ ਵੀ ਤੁਹਾਡੀਆਂ ਮੰਗਾਂ ਦੇ ਉੱਤੇ ਤੁਰੰਤ ਅਸੀਂ ਗੱਲਬਾਤ ਕਰਾਂਗੇ, ਉਹਦੇ ਹੱਲ ਕਰਾਂਗੇ, ਨਹੀਂ ਹੋਊਗਾ ਤੇ ਕੋਈ ਆਹ ਤਰੀਕਾ ਤੁਸੀਂ ਅਪਣਾ ਸਕਦੇ ਹੋ। ਕੋਈ ਸਰਕਾਰ ਨੂੰ ਵੀ ਤਾਂ ਕੁਝ ਦੱਸਣਾ ਪਊ ਨਾ ਕਿ ਜੇਕਰ ਕਿਸੇ ਨੂੰ ਕੋਈ ਇਤਰਾਜ਼ ਆ ਉਹ ਕਿਸ ਤਰੀਕੇ ਦੇ ਵਿੱਚ ਵਿਰੋਧ ਪ੍ਰਦਰਸ਼ਨ ਕਰ ਸਕਦਾ। ਚਲੋ ਮੰਨ ਲੈਂਦੇ ਹਾਂ ਲੋਕਾਂ ਦਾ ਵਿਰੋਧ ਪ੍ਰਦਰਸ਼ਨ, ਆਮ ਲੋਕਾਂ ਦਾ, ਮੁਲਾਜ਼ਮਾਂ ਦਾ, ਕਿਸਾਨਾਂ ਦਾ, ਤੇ ਜਾਂ ਕਿਸੇ ਵੀ ਵਰਗ ਦਾ ਵਿਰੋਧ ਪ੍ਰਦਰਸ਼ਨ ਜੇਕਰ ਦੂਜਿਆਂ ਲਈ ਭਾਰੀ ਪੈਂਦਾ ਉਹ ਗਲਤ ਹੈ। ਪਰ ਪੰਜਾਬ ਸਰਕਾਰ ਨੇ ਵੀ ਤਾਂ ਤੁਹਾਡੇ ਯਾਦ ਹੋਣਾ, ਹਾਲੇ ਥੋੜੇ ਮੇਰੇ ਖਿਆਲ ਪਿਛਲੇ ਮਹੀਨੇ ਧਰਨਾ ਲਾਇਆ ਸੀਗਾ ਤੇ ਉਹ ਕਿਹੜਾ ਫਿਰ ਉਹਨਾਂ ਨੇ ਮੰਨ ਲਓ ਹਵਾ ਦੇ ਵਿੱਚ ਉੱਪਰ ਲਾ ਲਿਆ ਸੀ, ਉਹ ਵੀ ਤਾਂ ਥੱਲੇ ਕਿਤੇ ਨਾ ਕਿਤੇ ਅੜਿੱਕਾ ਕਿਸੇ ਨੂੰ ਲੱਗਿਆ ਹੀ ਹੋਣਾ। ਸੋ ਆਪਣੇ ਆਪ ਨੂੰ ਤੁਸੀਂ ਜਸਟੀਫਾਈ ਕਰਨਾ ਇਹ ਗਲਤ ਆ। ਹਾਂ, ਕਾਨੂੰਨ ਜੇਕਰ ਦੂਜਿਆਂ ਲਈ ਬਣਾ ਰਹੇ ਹੋ ਤੇ ਤੁਸੀਂ ਵੀ ਉਸੇ ਕਾਨੂੰਨ ਦਾ ਹਿੱਸਾ ਹੋਣੇ ਚਾਹੀਦੇ ਹੋ। ਪਰ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਬਿਆਨ ਹੈ, ਜਿੱਦਾਂ ਤੁਸੀਂ ਕਿਹਾ ਨਾ ਵੀ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਸੀ, ਉਸ ਤੋਂ ਬਾਅਦ ਇਹ ਗੱਲ ਦਬ ਗਈ ਹੈ। ਬੇਸ਼ੱਕ ਇਹ ਗੱਲ ਦਬ ਗਈ ਹੈ, ਪਰ ਕਿਸਾਨ ਜਥੇਬੰਦੀਆਂ ਨੇ ਇਹਦਾ ਤਕੜਾ ਵਿਰੋਧ ਜਿਹੜਾ ਉਹ ਕੀਤਾ। ਸੋ 6 ਤਰੀਕ ਦਾ ਜਿਹੜਾ ਉਹਨਾਂ ਦਾ ਵਿਰੋਧ ਦਾ ਸੀ ਕਿ ਸ਼ੰਭੂ ਥਾਣਾ ਘੇਰਨ ਦਾ ਜਿਹੜਾ ਕਿਸਾਨ ਗੈਰ ਸਿਆਸੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਤੇ ਦੂਜੇ ਪਾਸੇ ਪੰਧੇਰ ਉਹਨਾਂ ਦੀ ਜਥੇਬੰਦੀ ਦਾ, ਰਾਓ ਸਾਹਿਬ ਉਸ ਨੂੰ ਦੇਖਦੇ ਹੋਏ ਕੱਲ ਸਵੇਰ ਤੋਂ ਹੀ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਨੂੰ ਉਹਨਾਂ ਦੇ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ, ਕੁਝ ਹੋਰ ਕਿਸਾਨ ਆਗੂਆਂ ਨੂੰ ਵੀ ਡਿਟੇਨ ਕੀਤਾ ਗਿਆ। ਸੋ ਕੁੱਲ ਮਿਲਾ ਕੇ ਇਹ ਸਰਕਾਰ ਵੱਲੋਂ ਆਪਣੇ ਪੱਧਰ ਦੇ ਉੱਤੇ ਸਾਰਾ ਸਿਲਸਿਲਾ ਜਾਰੀ ਹੈ, ਪਰ ਵਿਰੋਧ ਪ੍ਰਦਰਸ਼ਨਾਂ ਦਾ ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਇਸ ਚੀਜ਼ ਦੇ ਉੱਤੇ ਚਿੰਤਾ ਜ਼ਾਹਰ ਕੀਤੀ ਹੈ, ਗੱਲ ਉਦਾਹਰਨ ਤੁਹਾਡੇ ਵਾਲੀ ਠੀਕ ਹੈ ਵੀ ਜੇਕਰ ਉੱਥੇ ਉਹ ਫਿੱਟ ਬੈਠਦੀ ਹੈ ਤੇ ਫਿੱਟ ਇੱਥੇ ਵੀ ਬੈਠਦੀ ਹੈ। ਲੋਕਾਂ ਨੂੰ ਹੱਲ ਜ਼ਰੂਰ ਜਿਹੜਾ ਉਹ ਦੱਸਣਾ ਚਾਹੀਦਾ, ਖਾਸ ਤੌਰ ਦੇ ਉੱਤੇ ਇਹ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਇਹਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਤੋਂ ਪਹਿਲਾਂ ਕੋਈ ਨਾ ਕੋਈ ਬਦਲਵਾਂ ਵਿਕਲਪ ਜ਼ਰੂਰ ਦੱਸ ਦੇਣਾ ਚਾਹੀਦਾ।
ਚਹਿਲ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਹੱਕ ਹੈ ਤੁਹਾਡਾ, ਤੁਸੀਂ ਕਾਰਵਾਈ ਕਰੋ, ਮੈਨੂੰ ਲੱਗਦਾ ਹੱਕ ਨਹੀਂ, ਇਹਨਾਂ ਕੋਲ ਤਾਕਤ ਹੈ। ਜਿਵੇਂ ਕਹਿੰਦੇ ਹੁੰਦੇ ਨੇ ਜਿਸਕੀ ਲਾਠੀ ਉਸਕੀ ਭੈਂਸ, ਇਹਨਾਂ ਕੋਲ ਤਾਕਤ ਹੈ, ਇਹਨਾਂ ਕੋਲ ਡਾਂਗ ਹੈ, ਜੋ ਮਰਜ਼ੀ ਕਰ ਸਕਦੇ ਨੇ। ਹੱਕ ਹੋ ਕੇ ਇਹਨਾਂ ਦਾ ਕੋਈ ਨਹੀਂ, ਕਿਸੇ ਨੂੰ ਕਿਸੇ ਦੇ ਹੱਕਾਂ ਤੇ ਡਾਕੇ ਮਾਰਨ ਦਾ ਹੱਕ ਨਹੀਂ, ਆਪਾਂ ਹੀ ਇਹਨਾਂ ਨੂੰ ਹੱਕ ਦਿੰਦੇ ਹਾਂ। ਮੁੱਖ ਮੰਤਰੀ ਸਾਹਿਬ ਜਦੋਂ MP ਹੁੰਦੇ ਸੀ ਉਦੋਂ ਹੀ ਕਹਿੰਦੇ ਹੁੰਦੇ ਸੀ, ਜਿਵੇਂ ਹੁਣ ਵਿਰੋਧ ਪ੍ਰਦਰਸ਼ਨ ਤੇ ਇਹ ਕਿੰਤੂ ਪਰੰਤੂ ਕਰ ਰਹੇ ਨਾ, ਉਦੋਂ ਕਹਿੰਦੇ ਹੁੰਦੇ ਸੀ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਇਹ ਵੀ ਇੱਕ ਵਿਰੋਧ ਦਾ ਤਰੀਕਾ ਸੀ ਤੇ ਲੋਕਾਂ ਨੂੰ ਅਜੇ ਵੀ ਯਾਦ ਨੇ ਇਹਨਾਂ ਦੇ ਬਿਆਨ ਤੇ ਵੀਡੀਓਜ਼ ਵੀ ਆਪਾਂ ਸੋਸ਼ਲ ਮੀਡੀਆ ਤੇ ਕੱਢ ਕੇ ਦੇਖ ਸਕਦੇ ਹਾਂ। ਜਦੋਂ ਕਿਸੇ ਬੰਦੇ ਨੇ ਕੋਈ ਹੱਕ ਮੰਗਣਾ ਹੁੰਦਾ, ਵਿਰੋਧ ਕਰਨਾ ਹੁੰਦਾ, ਤਾਂ ਉਹ ਮਾੜਾ ਮੋਟਾ ਤਲਖੀ 'ਚ ਆ ਹੀ ਜਾਂਦਾ। ਤੇ ਸਰਕਾਰਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ, ਜਿਹੜੇ 25-25 ਸਾਲ ਰਾਜ ਕਰਨ ਦੀਆਂ ਗੱਲਾਂ ਕਰਦੇ ਸੀ, ਅੱਜ ਕੱਲ੍ਹ ਉਹ ਮੈਨੂੰ ਲੱਗਦਾ ਉਹਨਾਂ ਕੋਲ 25 ਬੰਦੇ ਇਕੱਠੇ ਕਰਨੇ ਮੁਸ਼ਕਲ ਹੋਏ ਪਏ ਨੇ। ਚਹਿਲ ਸਾਹਿਬ, ਅੱਗੇ ਆਪਾਂ ਗੱਲ ਕਰੀਏ ਭਾਰਤ ਤੇ pakistan ਦੇ ਸੰਬੰਧਾਂ ਦੀ। ਜਿਵੇਂ ਕਹਿੰਦੇ ਨੇ ਵੀ ਇੱਕ ਤਰ੍ਹਾਂ ਜੰਗ ਵਾਲਾ ਮਾਹੌਲ ਬਾਰਡਰ ਤੇ ਬਣਾਇਆ ਜਾ ਰਿਹਾ ਜਾਂ ਸਿਰਜਿਆ ਜਾ ਰਿਹਾ ਜਾਂ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਤੇ ਦਿਖਾਇਆ ਜਾ ਰਿਹਾ ਹੈ, ਇਹ ਕਿੱਥੇ ਤੱਕ ਪਹੁੰਚਿਆ ਜੀ, ਇਹ ਕੀ ਸੰਭਾਵਨਾਵਾਂ ਨੇ?
ਰਾਓ ਸਾਹਿਬ, ਇਸ ਖਬਰ ਤੇ ਆਉਣਾ, ਪਰ ਜਿੱਦਾਂ ਆਪਾਂ ਪਿਛਲੀ ਖਬਰ ਨੂੰ ਕੰਪਲੀਟ ਕਰਦੇ, ਜਿੱਦਾਂ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ, ਸੋ ਉਹਦੇ ਵਿੱਚ ਮੈਂ ਜ਼ਰੂਰ ਇੱਕ ਚੀਜ਼ ਹੋਰ ਵਾਧਾ ਕਰ ਦਿੰਦਾ ਕਿ ਜੇਕਰ ਧਰਨੇ ਪ੍ਰਦਰਸ਼ਨ ਵਾਕਈ ਗਲਤ ਨੇ, ਨਹੀਂ ਲੱਗਣੇ ਚਾਹੀਦੇ, ਸੜਕਾਂ ਨਹੀਂ ਰੁਕਣੀਆਂ ਚਾਹੀਦੀਆਂ, ਤਾਂ ਤੁਹਾਡੇ ਯਾਦ ਹੋਣਾ ਕਿਸਾਨ ਅੰਦੋਲਨ ਵੇਲੇ ਵੀ ਜਿਹੜਾ ਧਰਨੇ ਲੱਗੇ ਸੀਗੇ, ਉਸ ਟਾਈਮ ਦੇ ਉੱਤੇ ਇਹੀ ਆਮ ਆਦਮੀ ਪਾਰਟੀ ਉਹਨਾਂ ਧਰਨਿਆਂ ਦਾ ਹਿੱਸਾ ਵੀ ਰਹੀ ਹੈ। ਸੋ ਖੈਰ, ਆਪਣੇ ਆਪ ਨੂੰ ਸਹੀ ਸਾਬਤ ਕਰਨਾ ਚਾਹੀਦਾ। ਕਹਿ ਲਈਏ ਵੀ ਇਹੀ ਆਮ ਆਦਮੀ ਪਾਰਟੀ ਦੀ ਉਪਜ ਅੰਨੇ ਹਜ਼ਾਰੇ ਦੇ ਜਿਹੜੇ ਧਰਨੇ ਦੇ ਵਿੱਚੋਂ ਨਿਕਲ ਕੇ ਆਈ ਆ। ਸੋ ਖੈਰ ਆਪੋ ਆਪਣੇ ਜਿਹੜੇ ਆ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਦੂਜੇ ਦੀਆਂ ਹੱਥ 'ਚ ਤੇ ਆਪਣੀਆਂ ਕੱਛ 'ਚ, ਉਹ ਹਾਲਾਤ ਨਹੀਂ ਹੋਣੇ ਚਾਹੀਦੇ। ਮਾਪਦੰਡ ਜਿਹੜੇ ਨੇ ਜਾਂ ਸੁਧਾਰ ਜਿਹੜੇ ਨੇ ਪਹਿਲਾਂ ਆਪਣੇ ਆਪ ਤੋਂ ਕਰਨੇ ਚਾਹੀਦੇ ਨੇ, ਫਿਰ ਦੂਜਿਆਂ ਵੱਲ ਜਿਹੜੀ ਆ ਉਂਗਲ ਜਿਹੜੀ ਆ ਚੁੱਕਣੀ ਚਾਹੀਦੀ ਹੈ। ਜਾਂ ਆਪਾਂ ਇਹ ਵੀ ਕਹਿ ਦਈਏ ਵੀ ਇੱਕ ਉਂਗਲ ਅਸੀਂ ਅਗਰ ਦੂਜਿਆਂ ਵੱਲ ਕਰਦੇ ਹਾਂ ਤੇ ਰਾਓ ਸਾਹਿਬ ਤਿੰਨ ਉਂਗਲਾਂ ਦਾ ਮੂੰਹ ਤਾਂ ਸਾਡੇ ਵੱਲ ਹੀ ਹੁੰਦਾ ਨਾ। ਸੋ ਖੈਰ ਆਈਏ ਹੁਣ ਉਸ ਮੁੱਦੇ ਦੇ ਉੱਤੇ ਜਿਹੜਾ ਕਾਫੀ ਅਹਿਮ ਹੈ। ਇਹਦੇ ਉੱਤੇ ਜਿਹੜੀ ਚਿੰਤਾ ਪੂਰੇ ਵਰਲਡ ਦੇ ਵਿੱਚ ਜਿਹੜੀ ਹੈ ਦੇਖੀ ਜਾ ਰਹੀ ਹੈ ਔਰ ਜਿਹੜਾ ਸੰਯੁਕਤ ਰਾਸ਼ਟਰ ਦੇ ਜਿਹੜੇ ਮੁਖੀ ਨੇ ਉਹਨਾਂ ਨੇ ਵੀ ਇਸ ਦੇ ਉੱਤੇ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ ਕਿ ਅਗਰ ਇਹ ਯੁੱਧ ਵਰਗੇ ਹਾਲਾਤ ਬਣਦੇ ਨੇ, ਜੇ ਯੁੱਧ ਲੱਗ ਜਾਂਦਾ ਤਾਂ ਇਹਦੇ ਬਹੁਤ ਗੰਭੀਰ ਸਿੱਟੇ ਜਿਹੜੇ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੇ ਨੇ, ਨਿਕਲ ਸਕਦੇ ਨੇ। ਉਹਨਾਂ ਨੇ ਵੀ ਦੋਨਾਂ ਮੁਲਕਾਂ ਨੂੰ ਮਿਲ ਬੈਠ ਕੇ ਸ਼ਾਂਤੀ ਦੇ ਨਾਲ ਮਸਲੇ ਹੱਲ ਕਰਨ ਦੀ ਗੱਲ ਕਹੀ ਹੈ। ਸੋ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਕੋਈ ਵੀ ਆਪਣੇ ਆਪ ਨੂੰ ਘੱਟ ਸਾਬਤ ਨਹੀਂ ਕਰ ਰਿਹਾ। ਇਧਰੋਂ ਭਾਰਤ ਵੱਲੋਂ ਵੀ ਵੱਡੇ ਪੱਧਰ ਦੇ ਉੱਤੇ ਜੰਗੀ ਅਭਿਆਸ ਜਿਹੜੇ ਆ ਰਾਓ ਸਾਹਿਬ ਲਗਾਤਾਰ ਜਾਰੀ ਨੇ ਔਰ ਦੂਜੇ ਪਾਸੇ pakistan ਨੇ ਵੀ ਜਿਹੜੀਆਂ ਆਪਣੀਆਂ ਮਿਜ਼ਾਈਲਾਂ ਨੇ ਜਿਹੜੀਆਂ ਉਹਨਾਂ ਨੂੰ ਵੀ ਜਿਹੜਾ ਮਾੜਾ ਮੋਟਾ ਜਿਹੜੀ ਧੂੜ ਧਾੜ ਪਈ ਹੋਈ ਸੀ ਉਹਨਾਂ ਨੂੰ ਕੱਢ ਕੇ ਉਹਨਾਂ ਨੂੰ ਵੀ ਦੁਬਾਰਾ ਉਹਨਾਂ ਨੇ ਚਾਲੂ ਹਾਲਤ ਦੇ ਵਿੱਚ ਕਰਨ ਦੀ ਕੋਸ਼ਿਸ਼ ਉਹ ਕਰ ਰਹੇ ਨੇ। ਸੋ ਕੱਲ ਵੀ ਉਹਨਾਂ ਨੇ ਇੱਕ ਮਿਜ਼ਾਈਲ ਦਾ ਪ੍ਰੀਖਣ ਕੀਤਾ ਤੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੇ ਅਭਿਆਸ, ਜਿੱਦਾਂ ਦੀਆਂ ਤਿਆਰੀਆਂ ਭਾਰਤ ਵੱਲੋਂ ਕੀਤੀਆਂ ਜਾ ਰਹੀਆਂ ਨੇ, ਸੋ ਆਪਣੇ ਨਾਗਰਿਕਾਂ ਨੂੰ ਅਵੇਅਰ ਕਰਨ ਵਾਸਤੇ ਹੁਣ ਜਿਹੜਾ 7 ਮਈ ਨੂੰ ਰਾਓ ਸਾਹਿਬ ਜਿਹੜੇ ਸਾਡੇ ਬਾਰਡਰ ਸਟੇਟ ਨੇ, ਖਾਸ ਤੌਰ ਦੇ ਉੱਤੇ ਪੰਜਾਬ ਤੇ ਆਪਣਾ ਦੂਸਰੇ ਪਾਸੇ ਰਾਜਸਥਾਨ, ਗੁਜਰਾਤ ਤੇ ਹਿਮਾਚਲ ਤੇ ਕੁਝ ਹੋਰ ਸੂਬੇ ਜਿਹੜੇ ਬਾਰਡਰਾਂ ਦੇ ਨੇੜੇ ਨੇ, ਉਹਨਾਂ ਦੇ ਵਿੱਚ ਇੱਕ ਮੌਕ ਡਰਿਲ ਜਿਹੜੀ ਆ ਉਹ ਕੀਤੀ ਜਾਊਗੀ। ਕਿਉਂਕਿ ਆਪਣੇ ਜਿਹੜੀ ਆਪਣੀ ਜਨਰੇਸ਼ਨ ਆ ਜਾਂ ਆਪਣੀ ਉਮਰ ਦੇ ਜਿਹੜੇ ਲੋਕ ਨੇ ਨਾ ਰਾਓ ਸਾਹਿਬ, ਉਹਨਾਂ ਨੂੰ ਜੰਗ ਦੇ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਨਜਿੱਠਣਾ, ਕਿਸ ਤਰ੍ਹਾਂ ਜਿਹੜਾ ਤੁਸੀਂ ਆਪਣੇ ਆਪ ਨੂੰ ਸੇਫ ਕਰਨਾ ਤੇ ਕਿਸ ਤਰ੍ਹਾਂ ਦੇ ਜਿਹੜੇ ਸਾਈਨ ਜਿਹੜੇ ਹੋਣਗੇ ਉਹ ਤੁਸੀਂ ਆਪਣੇ ਆਪ ਨੂੰ ਕਿਸ ਕਿਸ ਤਰ੍ਹਾਂ ਬਚਾਉਣਾ, ਉਹ ਆਪਣੀ ਜਨਰੇਸ਼ਨ ਨੂੰ ਨਹੀਂ ਪਤਾ ਤੇ ਆਪਣੀ ਜਿਹੜੀਆਂ ਦੂਜੀਆਂ ਤੀਜੀਆਂ ਪੀੜ੍ਹੀਆਂ ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਤਾਂ ਕੀ ਪਤਾ ਹੋਣਾ। ਇਸ ਕਰਕੇ ਇਹ 7 ਮਈ ਨੂੰ ਜਿਹੜੀ ਮੌਕ ਡਰਿਲ ਕੀਤੀ ਜਾਣੀ ਹੈ ਨਾ ਰਾਓ ਸਾਹਿਬ, ਇਹਦੇ ਲਈ ਕਿਸ ਤਰ੍ਹਾਂ ਬਲੈਕ ਆਊਟ ਹੋਏਗਾ ਤੇ ਕਿਸ ਤਰ੍ਹਾਂ ਸਾਇਰਨ ਵੱਜੂਗਾ ਕਿਸੇ ਹਮਲੇ ਦੇ, ਹਵਾਈ ਹਮਲੇ ਦੇ ਹੋਣ ਦੇ ਉੱਤੇ, ਤੇ ਤੁਸੀਂ ਕਿਸ ਤਰ੍ਹਾਂ ਆਪਣੀ ਜਾਨ ਬਚਾਉਣੀ ਹੈ, ਜਾਂ ਇਸ ਤੋਂ ਵੀ ਅੱਗੇ ਕੋਈ ਬਹੁਤ ਵੱਡਾ ਮਾਲ ਹੈ ਜਾਂ ਜਿੱਥੇ ਵੱਡੇ ਪੱਧਰ ਦੇ ਉੱਤੇ ਲੋਕੀ ਇਕੱਠੇ ਹੋਏ ਨੇ, ਉਹਨਾਂ ਦੇ ਉੱਤੇ ਅਗਰ ਉੱਥੇ ਕੋਈ ਅਟੈਕ ਦਾ ਸਰਕਾਰ ਕੋਲੇ ਇਨਪੁਟ ਆਉਂਦੀ ਹੈ ਤੇ ਮਿਲਟਰੀ ਕੋਲੇ ਕੋਈ ਇਸ ਤਰ੍ਹਾਂ ਦੀ ਰਿਪੋਰਟ ਆਉਂਦੀ ਹੈ ਵੀ ਇੱਥੇ ਹਮਲਾ ਹੋ ਸਕਦਾ ਜਾਂ ਮਿਜ਼ਾਈਲ ਨੇ ਇਹਨੂੰ ਟਾਰਗੇਟ ਕਰ ਲਿਆ ਸਿਸਟਮ ਨੂੰ, ਇਸ ਏਰੀਏ ਨੂੰ, ਕਿਉਂਕਿ ਅੱਜ ਟੈਕਨੀਕ ਬਹੁਤ ਜ਼ਿਆਦਾ ਐਡਵਾਂਸ ਹੈ। ਸਾਡੇ ਕੋਲੇ ਰਡਾਰ ਸਿਸਟਮ ਇੰਨਾ ਕੁ ਕਾਮਯਾਬ ਹੈ ਕਿ ਉਹ ਦੱਸ ਦੇਗਾ ਵੀ ਕਿੱਥੋਂ ਕਿਹੜਾ ਟਾਰਗੇਟ, ਕਿਹੜਾ ਉਹਨਾਂ ਨੇ ਆਪਣੇ ਟਾਰਗੇਟ ਦੇ ਉੱਤੇ ਕਿਹੜਾ ਆਪਣੇ ਜਗ੍ਹਾ ਲਈ ਹੈ। ਸੋ ਇਹ ਨਹੀਂ ਜਿਵੇਂ ਮੋਦੀ ਸਾਹਿਬ ਕਹਿੰਦੇ ਸੀ ਵੀ ਉਹ ਬੱਦਲ ਸੀਗੇ, ਉਦੋਂ ਰਡਾਰਾਂ ਨੇ ਕੰਮ ਨਹੀਂ ਕੀਤਾ, ਉਹ ਗੱਲਾਂ ਕਈ ਵਾਰੀ ਹਾਸਾ ਮਜ਼ਾਕ ਦਾ ਕਾਰਨ ਬਣ ਜਾਂਦੇ। ਮੈਂ ਸਿਆਸੀ ਲੀਡਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਇਸ ਤਰ੍ਹਾਂ ਦੇ ਮੁੱਦਿਆਂ ਦੇ ਉੱਤੇ ਬਿਆਨ ਦੇਣ ਤੋਂ ਪਹਿਲਾਂ ਹਜ਼ਾਰ ਵਾਰ ਸੋਚਣ, ਕਿਤੇ ਤੁਸੀਂ ਜਿਹੜਾ ਆ ਤਰਸ ਤੇ ਹਾਸੇ ਦਾ ਪਾਤਰ ਨਾ ਬਣ ਜਾਓ। ਸੋ ਕੁੱਲ ਮਿਲਾ ਕੇ ਜਿਹੜਾ ਇਸ ਤਰ੍ਹਾਂ ਉਸ ਜਗ੍ਹਾ ਨੂੰ ਖਾਸ ਤੌਰ ਦੇ ਉੱਤੇ ਜੇ ਕਿਸੇ ਖਾਸ ਜਗ੍ਹਾ ਨੂੰ ਦੁਸ਼ਮਣ ਵੱਲੋਂ ਟਾਰਗੇਟ ਕਰਕੇ ਰਾਓ ਸਾਹਿਬ ਹਮਲਾ ਕੀਤਾ ਜਾਂਦਾ ਹੈ, ਉੱਥੋਂ ਲੋਕਾਂ ਨੂੰ ਇੱਕਦਮ ਉੱਥੋਂ ਬਾਹਰ ਕਿਸ ਤਰ੍ਹਾਂ ਕੱਢਣਾ, ਮੂਵ ਕਿੱਦਾਂ ਕਰਨਾ, ਤੇ ਉਹ ਸਾਰਾ ਕੁਝ ਜਿਹੜਾ ਉਹ ਇਸ ਮੌਕ ਡਰਿਲ ਦੇ ਵਿੱਚ ਦਿਖਾਇਆ ਜਾਣਾ। ਸੋ ਮੈਂ ਅਦਾਰੇ ਵੱਲੋਂ ਵੀ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਆਪ ਸਾਰੇ ਇਹ ਸਾਰੇ ਬਚਾਅ ਦੇ ਜਿੰਨੀਆਂ ਵੀ ਜਿਹੜੀਆਂ ਕੱਲ੍ਹ ਨੂੰ ਅਗਰ ਇਨ ਕੇਸ ਕਦੇ ਵੀ ਇਨ ਫਿਊਚਰ ਇਸ ਤਰ੍ਹਾਂ ਦੀਆਂ ਕੋਈ ਘਟਨਾਵਾਂ ਹੁੰਦੀਆਂ ਨਾ ਰਾਓ ਸਾਹਿਬ, ਤੇ ਅਸੀਂ ਆਪਣੇ ਆਪ ਨੂੰ ਕਿਵੇਂ ਬਚਾਉਣਾ ਤੇ ਕਿਹੜੇ ਹਾਲਾਤਾਂ ਦੇ ਵਿੱਚ ਅਸੀਂ ਕਿਸ ਤਰ੍ਹਾਂ ਆਪਣੇ ਆਪ ਤੋਂ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ, ਆਪਣੀ ਪ੍ਰਾਪਰਟੀ ਨੂੰ ਸੇਵ ਕਰਨਾ, ਇਹ ਸਭ ਤੋਂ ਵਧੀਆ ਇੱਕ ਜਿਹੜਾ ਸਿੱਖਣ ਦਾ ਇੱਕ ਸਮਾਂ ਹੈ। ਸੋ ਜਰੂਰ ਸਾਰੇ ਇਸ ਦਾ ਹਿੱਸਾ ਬਣਿਓ ਔਰ ਜੋ ਵੀ ਭਾਰਤੀ ਸੈਨਾ ਵੱਲੋਂ ਹਦਾਇਤਾਂ ਜਾਰੀ ਹੋਣਗੀਆਂ ਉਹਨਾਂ ਨੂੰ ਇਨ ਬਿਨ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ।
ਚਹਿਲ ਸਾਹਿਬ, pakistan ਤੇ ਭਾਰਤ ਦੀ ਗੱਲ ਕਰ ਰਹੇ ਸੀ ਆਪਾਂ। ਕੱਲ੍ਹ ਮੈਂ ਇੱਕ ਉਹਨਾਂ ਦੇ ਸੋਸ਼ਲ ਮੀਡੀਆ ਤੇ ਇੱਕ ਸੁਣ ਰਿਹਾ ਸੀ, ਉਹਨਾਂ ਦੇ ਸ਼ਾਇਦ ਕੋਈ ਅਧਿਕਾਰੀ ਸੀ ਜਾਂ ਕੋਈ ਸਿਆਸੀ ਨੇਤਾ ਸੀ, ਉਹ ਆਪਣੇ ਮੁੱਖ ਮੰਤਰੀ ਸਾਹਿਬ ਵਾਂਗੂ ਕਹਾਵਤ ਕਹਿਣ ਲੱਗੇ ਸੀ, ਕਹਿੰਦੇ ਜਿਵੇਂ ਪੰਜਾਬੀ 'ਚ ਕਹਿੰਦੇ ਹੁੰਦੇ ਨੇ, ਉਹ ਕਹਿੰਦੇ ਵੀ ਆਪਣੇ ਮੰਜੀ ਹੇਠਾਂ ਕਦੇ ਡਾਂਗ ਕਹਿ ਦਿਆ ਕਰਨ, ਕਦੇ ਝਾੜੂ ਕਹਿ ਦਿਆ ਕਰਨ, ਵੀ ਫੇਰਨਾ ਚਾਹੀਦਾ ਇਹਨਾਂ ਨੂੰ। ਮੈਂ ਸੋਚ ਰਿਹਾ ਸੀ, ਮੈਂ ਕਿਹਾ ਵੀ ਝਾੜੂ ਤਾਂ ਪੰਜਾਬ ਦੇ ਲੋਕਾਂ ਨੇ ਫੇਰਿਆ ਸੀ, ਪਰ ਉਹਨੇ ਸਫਾਈ ਨਹੀਂ ਕੀਤੀ, ਗਰਦ ਜ਼ਰੂਰ ਉਠਾਤੀ, ਤੇ ਡਾਂਗ ਸਰਕਾਰ ਫੇਰ ਰਹੀ ਹੈ। ਉਹਨਾਂ ਨੇ ਇਹ ਕਹਿਣਾ ਸੀ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਓ, ਜਾਂ ਆਪਾਂ ਸੋਟਾ ਹੀ ਕਹਿ ਦਿੰਦੇ ਹਾਂ ਆਪਾਂ ਵੀ, ਉਦੋਂ ਪੁਰਾਣੀਆਂ ਕਹਾਵਤਾਂ ਬਣੀਆਂ ਹੁੰਦੀਆਂ ਨੇ। ਉਹ ਡਾਂਗ ਤੇ ਝਾੜੂ ਤੋਂ ਮੈਨੂੰ ਇਹ ਲੱਗਿਆ, ਮੈਂ ਕਿਹਾ ਵੀ ਇਹਨਾਂ ਨੂੰ ਸ਼ਾਇਦ ਪਤਾ ਨਹੀਂ ਵੀ ਡਾਂਗ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਜਨਤਾ ਤੇ ਵਧੀਆ ਭਲੀ ਭਾਂਤ ਫੇਰ ਰਹੀ ਹੈ, ਝਾੜੂ ਲੋਕਾਂ ਨੇ ਫੇਰਿਆ ਸੀ। ਤੇ ਜੇ ਮੇਰਾ ਕਿਸੇ ਟਾਈਮ ਉਹਨਾਂ ਨਾਲ ਕੋਈ ਰਾਬਤਾ ਹੁੰਦਾ ਤਾਂ ਮੈਂ ਉਹਨਾਂ ਨੂੰ ਸੁਣਾਉਂਗਾ ਇਹ ਕਹਾਵਤ ਵੀ ਤੁਸੀਂ ਜਾਣੇ ਅਣਜਾਣੇ ਤੁਸੀਂ ਸਹੀ ਕਹਿ ਬੈਠੇ, ਉਹਨਾਂ ਨੂੰ ਲੱਗਦਾ ਸੀ ਮੈਂ ਗਲਤ ਕਹਿ ਰਿਹਾ। ਧੰਨਵਾਦ ਚਹਿਲ ਸਾਹਿਬ, ਮਿਹਰਬਾਨੀ ਜੀ।
ਜੀ ਮਿਹਰਬਾਨੀ ਰਾਓ ਸਾਹਿਬ, ਧੰਨਵਾਦ। ਇਸ ਵਾਅਦੇ ਨਾਲ ਕਿ ਕੱਲ੍ਹ ਫੇਰ ਮਿਲਾਂਗੇ ਜੀ। ਰੱਬ ਰਾਖਾ। ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।